ਆਓ ਜੀ, ਜੀ ਆਇਆਂ ਨੂੰ, ਸਵਾਗਤ ਹੈ ਜੀ ਤੁਹਾਡਾ FARID WORKERS channel ਤੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ Hdb ਲੋਣ ਵਾਲਿਆਂ ਦੀ ਗੁੰਡਾਗਰਦੀ ਦੀ ਗੱਲ। ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਜਲੰਧਰ ਸ਼ਹਿਰ ਦੇ ਵਿੱਚ ਲੋਕ ਅਦਾਲਤ ਲੱਗੀ ਸੀਗੀ। ਲੋਕ ਅਦਾਲਤ ਦਾ ਮਤਲਬ ਹੁੰਦਾ ਵੀ ਆਪਾਂ ਉੱਥੇ ਕੋਈ ਵਕੀਲ ਨਹੀਂ ਕਰਨਾ ਪੈਂਦਾ, ਆਪਣੀ ਸੁਣਵਾਈ ਹੋਊਗੀ ਅਤੇ ਆਪਣਾ ਜੋ ਲੋਨ ਸੰਬੰਧੀ ਜਾਣਕਾਰੀ ਹੈ ਜਾਂ ਆਪਣਾ ਲੋਨ ਦੇ ਆਪਾਂ ਪੈਸੇ ਦੇਣੇ ਆ Hdb bank ਵਾਲਿਆਂ ਦੇ ਪੈਸੇ ਪੈਂਡਿੰਗ ਪਏ ਹੁੰਦੇ, ਕਈ ਵਾਰੀ ਉਹ ਦੇਣ ਵਾਲੇ ਹੁੰਦੇ ਆ, ਉਹ ਵਾਰ-ਵਾਰ ਫੋਨ ਕਰਦੇ ਆ, ਕੋਈ ਸਾਲ ਦੇ, ਕੋਈ ਛੇਆਂ ਮਹੀਨਿਆਂ ਦੇ। ਉੱਥੇ ਅੱਜ ਮੈਂ ਵੇਖਿਆ ਵੀ ਪੰਜ ਪੰਜ ਸਾਲਾਂ ਦੇ ਪੈਸੇ ਵੀ ਲੋਕਾਂ ਦੇ ਦੇਣ ਵਾਲੇ ਸੀਗੇ, ਪਰ ਮੇਰੀ ਵੀ ਪੇਮੈਂਟ ਥੋੜ੍ਹੀ ਦੇਣ ਵਾਲੀ ਸੀ। ਮੇਰਾ ਵੀ ਇੱਕ ਲੋਨ ਕਰਵਾਇਆ ਸੀ, ਉਹ ਵੀ ਤੁਹਾਨੂੰ ਮੈਂ ਸਾਰੀ ਜਾਣਕਾਰੀ ਦੱਸੂੰਗਾ ਵੀ ਕੀ ਕੀ ਮੇਰੇ ਨਾਲ ਚੱਕਰ ਬਣਿਆ, ਕਿੰਨੇ ਮੈਂ ਪੈਸੇ ਦੇਣੇ, ਕਿੰਨੇ ਪੈਸਿਆਂ ਦਾ ਲੋਨ ਸੀਗਾ। ਅਤੇ ਇਹ ਲੋਕਾਂ ਦੀ ਉੱਥੇ ਸੱਦ ਕੇ ਇੰਨੀ ਕੁ ਹਰਾਸਮੈਂਟ ਕਰਦੇ ਆ ਨਾ, ਆਪਦੇ ਪੈਰੀਂ ਹੱਥ ਲਾਉਣ 'ਤੇ ਹੀ ਜਾਂਦੇ ਆ ਅਤੇ ਕਰਦੇ ਆ ਆਪਦੀ ਸਾਰੀ ਮਨ ਦੀ ਗੱਲ ਆ, ਜਾਣੀ ਕਰਦੇ ਉਹਨਾਂ ਦੇ ਹੱਕ ਦੀ ਗੱਲ ਆ। ਉੱਥੇ ਕੋਈ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ, ਇਹਨਾਂ ਦੀ ਸ਼ਰੇਆਮ ਉੱਥੇ ਗੁੰਡਾਗਰਦੀ ਹੁੰਦੀ ਆ, ਸ਼ਰੇਆਮ ਗੁੰਡਾਗਰਦੀ। ਆਓ ਜੋ ਗੱਲਬਾਤ ਹੋਈ ਇਹਨਾਂ ਵੀਰਾਂ ਦੇ ਨਾਲ, ਇਹ ਇਹਨਾਂ ਦੇ ਆਪਾਂ ਜ਼ਬਾਨੀ ਸੁਣਦੇ ਹਾਂ ਵੀ ਕੀ ਕਿਵੇਂ ਇਹਨਾਂ ਦਾ ਕਿਵੇਂ ਤਰਲੇ ਮਿੰਨਤਾਂ ਕਰਦੇ ਸੀ ਇਹਨਾਂ ਦੇ Hdb ਲੋਣ ਵਾਲਿਆਂ ਦੇ। ਇਹਨਾਂ ਦੇ ਆਪਦੇ ਏਜੰਟ ਬੈਠੇ ਆ ਅਤੇ ਜਾਣੀ ਆਪਦੇ ਬੈਂਕ ਦੇ ਪੱਖ ਦੀ ਗੱਲ ਹੀ ਕਰਦੇ ਆ ਸਾਰੇ। ਅਤੇ ਆਓ ਆਪਾਂ ਇਹ ਰਿਕਾਰਡਿੰਗ ਇਹਨਾਂ ਦੀ ਸੁਣਦੇ ਹਾਂ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ, ਬਾਕੀ ਆਪਾਂ ਗੱਲਬਾਤ ਕਰਦੇ ਹਾਂ ਸਾਰੀ ਬਾਅਦ ਵਿੱਚ।
ਉਹ ਕੌਣ ਕੌਣ ਬਾਅਦ ਚ
ਸਰ, ਕੋਈ ਨਹੀਂ, ਪੰਦਰਾਂ ਪੰਜ ਕਿਸ਼ਤਾਂ ਕਰ ਦਿਓ ਜੀ।
ਮੈਨੂੰ ਬੈਠੋ ਤੁਸੀਂ ਪਹਿਲਾਂ, ਭਾਜੀ ਨੂੰ ਮਿਲ ਮਿਲ
ਸਰ, ਹੁਣ ਸਾਨੂੰ ਵੀ ਨਾ ਸਵੇਰ ਦੇ ਭੁੱਖੇ ਸੀ, ਚਾਰ ਵਜੇ ਤੁਰੇ ਹੋਏ ਅਸੀਂ।
ਤੁਸੀਂ ਲੰਚ ਕਰ ਆਓ, ਆਪਾਂ ਇੱਥੇ ਬੈਠੇ ਹਾਂ ਤਿੰਨ ਵਜੇ ਤੱਕ ਆਰਾਮ ਨਾਲ।
ਨਹੀਂ ਸਰ, ਨਹੀਂ ਨਹੀਂ ਸਰ, ਬੱਸ ਲੰਘ ਜਾਣੀ ਹੈ ਸਰ, ਘਰੇ ਬੇਟਾ ਛੋਟਾ ਨਾ, ਉਹ ਇਕੱਲਾ ਸਰ, ਸਾਡੀ ਨਹੀਂ ਤੁਸੀਂ ਚਾਰ ਵਜੇ ਤੁਰੇ ਹੋਏ ਹਾਂ ਅਸੀਂ ਤਾਂ ਪਿੰਡੋਂ।
ਆਪਾਂ ਇੱਥੇ ਬੈਠੇ ਹਾਂ। ਇੱਕ ਮਿੰਟ ਦੇ ਦਿਓ ਮੈਨੂੰ, ਇਹਨਾਂ ਨਾਲ ਕਰਾਂ। ਇਹ ਵੀ ਬੈਠੇ ਨਾ ਵੀ ਸਵੇਰ ਦੇ ਅੱਜ ਪਠਾਨਕੋਟ ਤੋਂ ਆਏ ਆ ਵੀ। ਹਾਂਜੀ ਭਾਈ, ਦੱਸੋ ਹੁੰਦਾ ਕਿ ਨਹੀਂ ਹੁੰਦਾ?
ਦੱਸੋ ਫਿਰ, ਦੱਸੋ ਭਾਜੀ। ਮੈਂ ਤੁਹਾਨੂੰ ਦੱਸਦਾ।
ਮੈਨੂੰ ਤੁਹਾਡਾ ਲੱਗਦਾ ਨਹੀਂ ਜੇ ਤੁਸੀਂ ਗੱਲਾਂ ਕਰ ਰਹੇ ਹੋ।
ਨਹੀਂ ਭਾਜੀ, ਮੈਂ ਸੱਚੀ ਗੱਲ ਆ, ਮੈਂ ਸੱਚੀ ਗੱਲ ਆ, ਮੇਰੇ ਕੋਲ ਨਹੀਂ, ਉਹ ਵੀ ਕਿਸ਼ਤਾਂ ਦੇਣੀਆਂ।
ਪੰਜਾਹ 'ਚ ਕਿੱਥੇ ਨਿਬੜਨਾ ਭਾਜੀ?
ਮੈਂ ਐਵੇਂ ਹੀ ਤੁਹਾਨੂੰ ਮੈਂ ਕਹਿ ਦਿਆਂ ਵੀ ਮੇਰੇ ਕੋਲ ਪੈਸੇ ਪੈਸੇ ਨਹੀਂ। ਸਰ, ਜੋਬ ਕਰ ਰਿਹਾ ਪੰਦਰਾਂ ਸੋਲਾਂ ਹਜ਼ਾਰ 'ਚ ਮੈਂ ਆਪਣਾ ਖਰਚਾ ਵੀ ਚਲਾਉਣਾ ਕਿ ਕਿਸ਼ਤਾਂ ਵੀ ਦੇਣੀ, ਮੈਂ ਕਿੱਥੇ ਦੇਣਾ? ਸਿੱਧੀ ਗੱਲ ਆ, ਮੇਰਾ ਸਿਸਟਮ ਚੱਲਦਾ ਸਰ। ਹੂੰ
ਨਹੀਂ ਹੁੰਦਾ ਭਾਜੀ, ਉਹਨੇ 'ਚ ਨਹੀਂ ਹੋਣਾ। ਜੋ ਤੁਸੀਂ ਕਹਿ ਰਹੇ ਹੋ ਨਾ, ਉਹਨੇ 'ਚ ਹੋਣਾ ਹੀ ਨਹੀਂ। ਤੁਹਾਡਾ ਅਕਾਊਂਟ ਤੁਸੀਂ ਕਹਿ ਰਹੇ ਹੈ ਨਹੀਂ।
ਨਾ ਯਾਰ,
ਤੁਹਾਨੂੰ ਮੈਂ ਅਮਾਉਂਟ ਦੱਸਤਾ, ਉਹਨੇ 'ਚ ਦੇ ਸਕਦੇ ਹੋ ਤਾਂ ਕਰ ਸਕਦੇ ਹੋ, ਠੀਕ ਹੈ। ਮਨਾ ਕਰ ਦਿੰਦਾ ਨਾ, ਕੋਈ ਭੁਲੇਖੇ 'ਚ ਨਾ
ਨਹੀਂ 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 ਸਰ, ਐਵੇਂ ਝੂਠ ਨਹੀਂ ਮਾਰਨਾ ਮੈਂ।
ਮੈਂ ਇੱਕੋ ਵਾਰ ਦੇਖਣਾ, ਇਸ ਤੋਂ ਬਾਅਦ ਫਿਰ ਮੈਂ ਨਹੀਂ ਦੇਖਣਾ। ਜੇ ਤੁਹਾਡਾ ਤੁਹਾਨੂੰ ਚੰਗਾ ਲੱਗਦਾ ਤਾਂ ਠੀਕ ਹੈ, ਨਹੀਂ ਤਾਂ ਫਿਰ ਰਹਿਣ ਦਿਓ। ਫਿਰ ਜੇ ਜੱਜ ਸਾਹਿਬ ਨੂੰ ਕੋਈ ਗੱਲ ਕਰਨੀ ਹੋਏਗੀ, ਅੰਦਰ ਜਾ ਕੇ ਕਰ ਲਿਓ, ਮੈਨੂੰ ਕੋਈ ਉਹ ਨਹੀਂ ਹੈ।
ਕਿਵੇਂ ਸਰ?
ਜੇ ਅੰਦਰ ਜਾ ਕੇ ਗੱਲ ਕਰਨੀ ਹੋਏਗੀ ਤਾਂ ਅੰਦਰ ਕਰ ਲਿਓ।
ਬਸ ਸਰ ਤੁਹਾਨੂੰ ਅਸੀਂ ਕਹਤਾ ਵੀ ਕਿਸ਼ਤ ਵਧਾ ਦਿਓ ਸਾਡੀ ਜੀ, ਬਸ ਅਸੀਂ ਵੀ ਐਂ ਵੀ ਤੁਹਾਡੇ ਨਾਲ ਪੱਚੀ ਕਰ ਲਈ ਤਾਂ ਫੇਰ ਨਾ ਭਰੀ, ਸਾਡਾ ਦੂਜਾ ਭਰਿਆ ਵੀ ਖਰਾਬ ਜਾਊ, ਵੀ ਅਸੀਂ ਉਸ ਹਿਸਾਬ ਨਾਲ ਆਪਦੀ।
ਤੁਸੀਂ ਦਸੰਬਰ 'ਚ ਕੁਝ ਦੇ ਰਹੇ ਹੋ?
ਨਹੀਂ, ਅਸੀਂ ਜਨਵਰੀ ਤੋਂ ਸ਼ੁਰੂ ਕਰ ਦਿਓ ਸਰ। ਪੰਜ ਕਿਸ਼ਤਾਂ ਕਰ ਦਿਓ ਸਰ, ਮਿੰਨਤ ਵਾਲੀ ਗੱਲ ਆ। ਮੈਂ ਤੁਸੀਂ ਪਹਿਲਾਂ ਕਹਿ ਦਈਏ ਵੀ ਅੱਜ ਭਰਾਂਗੇ, ਸਾਡੇ ਕੋਲ ਹੈ ਤਾਂ ਹੈ ਨਹੀਂ ਕੁਛ, ਦਸ ਹਜ਼ਾਰ।
ਤੁਸੀਂ ਨਾ ਉਹ ਗੱਲਾਂ ਕਰ ਰਹੇ, ਮੈਨੂੰ ਉੱਪਰ ਪੁੱਛਣਾ ਪੈਣਾ। ਅਜੇ ਅਜੇ ਅਜੇ।
ਗੱਲਬਾਤ ਕੀ ਹੋਈ ਸੀ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਨਾ ਮੈਂ ਲੋਨ ਕਰਵਾਇਆ ਸੀਗਾ। ਚਲੋ ਪੈਸੇ ਨੂੰ ਪੈਸੇ ਹਰ ਇਨਸਾਨ ਨੂੰ ਚਾਹੀਦੇ ਹੁੰਦੇ ਆ, ਚਲ ਕਿਵੇਂ ਨਾ ਕਿਵੇਂ ਆਪਦਾ ਮਹਿੰਗਾਈ ਦੇ ਯੁੱਗ ਵਿੱਚ ਡੰਗਾ ਲਾ ਦੇ, ਹੈ ਨਾ। ਕਈ ਵਾਰੀ ਕੀ ਹੁੰਦਾ, ਭੈਣ ਭਰਾਵਾਂ ਤੋਂ ਪੈਸੇ ਆਪਾਂ ਨੂੰ ਨਹੀਂ ਮਿਲਦੇ, ਐਂ ਹੁੰਦਾ ਚੱਲ ਯਾਰ ਆਪਦਾ ਲੋਨ ਕਰਵਾ ਲਓ। ਲੋਨ ਮੈਂ ਕਰਵਾਇਆ ਸੀ ਬਾਈ ਸਾਢੇ ਚਾਰ ਲੱਖ ਰੁਪਈਏ ਦਾ, ਵਿਆਜ ਪਾ ਕੇ ਇਹਨਾਂ ਨੇ ਛੇ ਲੱਖ ਰੁਪਈਆ ਮੈਥੋਂ ਲੈਣਾ ਸੀਗਾ, ਠੀਕ ਹੈ ਜੀ। ਅਤੇ ਕਿਸ਼ਤ ਲਗਭਗ ਮੇਰੀ ਬਣ ਗਈ ਸੀ ਸੋਲਾਂ ਹਜ਼ਾਰ ਸੱਤ ਸੌ ਅਤੇ ਚੌਵੀ ਰੁਪਈਏ। ਛੱਤੀ ਕਿਸ਼ਤਾਂ ਸੀਗੀਆਂ, ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਨੂੰ ਯਾਨੀ ਮੈਂ ਮੋੜਨੀਆਂ ਸੀਗੀਆਂ। ਹੋਇਆ ਕੀ, ਜਦੋਂ ਮੇਰਾ ਲੋਨ ਪਾਸ ਹੋ ਗਿਆ ਵੀ ਮੈਂ ਕਿਹਾ ਯਾਰ ਸੋਲਾਂ ਹਜ਼ਾਰ ਸੱਤ ਸੌ ਚੌਵੀ ਰੁਪਈਏ ਕਿਸ਼ਤ ਹੋ ਗਈ, ਮੈਂ ਕਿਹਾ ਓਕੇ ਠੀਕ ਆ। ਫਿਰ ਮੇਰੇ ਜਾਣ ਪਛਾਣ ਵਾਲੇ ਸੱਜਣ ਮਿੱਤਰ ਨੇ ਯਾਨੀ ਸਾਢੇ ਚਾਰ ਲੱਖ ਰੁਪਈਏ ਦਾ ਲੋਨ ਉਹਨੇ ਕਰਵਾਇਆ। ਅਤੇ ਮੈਂ ਉਹਨੂੰ ਪੁੱਛਿਆ ਯਾਰ, ਮੈਂ ਕਿਹਾ ਤੇਰਾ ਵੀ H D B bank ਦਾ ਲੋਨ ਚੱਲਦਾ ਵੀ ਤੇਰੀ ਕਿਸ਼ਤ ਕਿੰਨੀ ਆ? ਉਹ ਕਹਿੰਦਾ ਭਾਅ ਜੀ ਮੇਰੀ ਕਿਸ਼ਤ ਹੈਗੀ ਪੰਦਰਾਂ ਹਜ਼ਾਰ ਸੱਤ ਸੌ ਚੌਵੀ ਰੁਪਈਏ, ਯਾਨੀ ਇੱਕ ਮਹੀਨੇ ਦਾ ਫਰਕ ਸੀਗਾ। ਮੈਂ ਇਹਨਾਂ ਨਾਲ ਕੀਤੀ ਗੱਲਬਾਤ ਇਹਨਾਂ ਦੀ ਬ੍ਰਾਂਚ ਦੇ ਵਿੱਚ ਜਾ ਕੇ, ਮੈਂ ਕਿਹਾ ਯਾਰ ਬਾਈ ਗੱਲ ਆਹ ਵੀ ਵੀ ਮੇਰਾ ਵੀ ਮੰਨ ਕੇ ਚੱਲੋ ਦੂਜੀ ਵਾਰੀ ਤੁਹਾਡੇ ਬੈਂਕ ਤੋਂ ਲੋਨ ਹੋ ਗਿਆ ਨਾ, ਅਤੇ ਜੋ ਮੇਰੇ ਲੋਨ ਦੀ ਕਿਸ਼ਤ ਆ ਸੋਲਾਂ ਹਜ਼ਾਰ ਸੱਤ ਸੌ ਚੌਵੀ ਰੁਪਈਏ ਅਤੇ ਉਹਦੇ ਲੋਨ ਦੀ ਕਿਸ਼ਤ ਹੈਗੀ ਹੈ ਪੰਦਰਾਂ ਹਜ਼ਾਰ ਸੱਤ ਸੌ ਚੌਵੀ ਰੁਪਈਏ। ਪਹਿਲਾਂ ਮੈਨੂੰ ਉਹਦੇ ਬਾਈ ਜੀ ਇਹ ਹੋ ਹੀ ਨਹੀਂ ਸਕਦਾ। ਜਦੋਂ ਮੈਂ ਉਹਦੇ ਨਾਲ ਗੱਲਬਾਤ ਕਰਵਾਈ, ਕਹਿੰਦੇ ਬਾਈ ਹੋ ਕਿਉਂ ਨਹੀਂ ਸਕਦਾ, ਤੈਨੂੰ ਅਸੀਂ ਪ੍ਰੂਫ ਦੇ ਦਿੰਦੇ ਹਾਂ। ਹਜ਼ਾਰ ਰੁਪਈਆ ਕਿਸ਼ਤ ਯਾਨੀ ਉਹ ਨਾ ਮੇਰੀ ਘੱਟ ਆ। ਮੈਂ ਕਿਹਾ ਯਾਰ ਤੁਸੀਂ ਐਂ ਕਾਹਤੋਂ ਕਰਦੇ ਆ ਬਾਈ ਯਾਰ, ਇੱਕ ਤਾਂ ਬੰਦਾ ਪਹਿਲਾਂ ਦੁਖੀ ਹੁੰਦਾ, ਤੁਸੀਂ ਦੁਖੀ ਨੂੰ ਹੋਰ ਦੁਖੀ ਕਰਦੇ ਆ ਨਾ। ਅਤੇ ਤਿੰਨਾਂ ਤਿੰਨਾਂ ਸਾਲਾਂ ਦੇ ਵਿੱਚ ਲਗਭਗ ਛੱਤੀ ਹਜ਼ਾਰ ਰੁਪਈਆ ਇਹਨਾਂ ਲਈ ਵੱਧ ਵੱਧ ਬਣ ਜਾਣਾ ਦੇਣੇ ਸੀ, ਯਾਨੀ ਬਣ ਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਭਰ ਦਿੰਦੇ ਹਾਂ ਨਾ। ਅਤੇ ਚਲੋ ਕਿਸ਼ਤਾਂ ਮੈਂ ਭਰੀ ਗਿਆ, ਇੱਕੀ ਕਿਸ਼ਤਾਂ ਮੇਰੀਆਂ ਚਲੀਆਂ ਗਈਆਂ ਸੋਲਾਂ ਹਜ਼ਾਰ ਸੱਤ ਸੌ ਚੌਵੀਆਂ ਰੁਪਏ ਦੀਆਂ, ਤਿੰਨ ਲੱਖ ਅਤੇ ਇਕਵੰਜਾ ਹਜ਼ਾਰ ਰੁਪਈਆ ਇਹਨਾਂ ਦੇ ਅਕਾਊਂਟ ਦੇ ਵਿੱਚ ਮੇਰਾ ਟ੍ਰਾਂਸਫਰ ਹੋ ਗਿਆ, ਠੀਕ ਹੈ ਜੀ। ਜਦੋਂ ਤਿੰਨ ਲੱਖ ਇਕਵੰਜਾ ਹਜ਼ਾਰ ਮੇਰਾ ਟ੍ਰਾਂਸਫਰ ਹੋ ਹੋਇਆ ਕੀ, ਮੇਰਾ ਬੈਂਕ ਦੇ ਵਿੱਚ ਬੈਲੈਂਸ ਪਿਆ ਸੀਗਾ, ਬੈਲੈਂਸ।
ਬੈਲੈਂਸ ਪਏ ਹੋਣ ਦੇ ਬਾਵਜੂਦ ਵੀ ਬੈਲੈਂਸ ਪਏ ਹੋਣ ਦੇ ਬਾਵਜੂਦ ਵੀ ਜਾਣੀ ਮੇਰੀ ਕਿਸ਼ਤ ਇਹਨਾਂ ਦੇ ਸਿਸਟਮ ਨੇ ਕੱਟੀ ਨਹੀਂ ਅਤੇ ਮੈਨੂੰ ਜੁਰਮਾਨਾ ਲਾਤਾ ਜੀ ਇਹਨਾਂ ਨੇ ਲਗਭਗ ਹਜ਼ਾਰ ਗਿਆਰਾਂ ਸੌ ਰੁਪਈਆ। ਕਹਿੰਦੇ ਤੁਹਾਡਾ ਜੀ ਕਿਸ਼ਤ ਨਹੀਂ ਕੱਟੀ ਗਈ ਹਜ਼ਾਰ ਗਿਆਰਾਂ ਸੌ ਰੁਪਈਆ, ਜਾਣੀ ਦੋ ਤਿੰਨ ਵਾਰੀ ਮੈਨੂੰ ਜੁਰਮਾਨਾ ਲੱਗ ਗਿਆ ਇਹਨਾਂ ਦੀ ਗਲਤੀ ਦੇ ਨਾਲ। ਮੈਂ ਕੀ ਕੀਤਾ ਯਾਰ, ਫਿਰ ਮੈਂ ਕਿਹਾ ਯਾਰ ਚਲੋ ਆਈ ਨਹੀਂ ਤਾਂ ਫਿਰ ਇਹਨੂੰ ਦੂਜੇ ਪਾਸੇ ਲੋਡ ਕਰਦਾ। ਮੈਂ ਕਿਸ਼ਤਾਂ ਕਰਤੀਆਂ ਬੰਦ, ਲਗਭਗ ਹੁਣ ਗਿਆਰਾਂ ਮਹੀਨੇ ਹੋ ਗਏ ਮੈਂ ਕਿਸ਼ਤ ਨਹੀਂ ਦਿੱਤੀ, ਕਿਉਂਕਿ ਮੈਨੂੰ ਖਰਚਾ ਪਈ ਜਾਂਦਾ ਬੈਂਕ ਦੇ ਵਿੱਚ। ਮੈਂ ਕਿਹਾ ਕੋਈ ਗੱਲ ਨਹੀਂ, ਪੈ ਲੈਂਦੇ ਜਿੰਨਾ ਪੈਂਦਾ, ਹਜ਼ਾਰ ਰੁਪਈਆ ਮਹੀਨੇ ਬਾਅਦ ਯਾਨੀ ਚੈੱਕ ਲਾਉਂਦੇ ਉਹ ਚੈੱਕ ਬਾਉਂਸ ਹੋਣ ਦਾ ਖਰਚਾ ਮੈਨੂੰ ਪੈ ਜਾਂਦਾ। ਅਤੇ ਅੱਜ ਸੀਗੀ ਆਪਣੀ ਚੌਦਾਂ ਤਰੀਕ ਬਾਰ੍ਹਵੇਂ ਮਹੀਨੇ ਦੀ, ਅੱਜ ਸੀ ਲੋਕ ਅਦਾਲਤ। ਇਹਨਾਂ ਨੇ ਘਰ ਚਿੱਠੀ ਘੱਲਤੀ, ਕਹਿੰਦੇ ਜੀ ਤੁਹਾਨੂੰ ਤੁਹਾਡੀ ਤਰੀਕ ਆ, ਉੱਥੇ ਤੁਸੀਂ ਪਹੁੰਚੋ, ਵੀ ਲੋਕ ਅਦਾਲਤ ਲੱਗੀ, ਤੁਹਾਡੇ ਪੱਖ ਦੀ ਗੱਲ ਹੋਊਗੀ, ਜੇ ਤੁਹਾਨੂੰ ਮਨਜ਼ੂਰ ਹੋਇਆ ਤਾਂ ਤੁਸੀਂ ਹਾਂ ਕਰ ਦਿਓ, ਜੇ ਮਨਜ਼ੂਰ ਨਾ ਹੋਇਆ ਤਾਂ ਨਾ ਕਰ ਦਿਓ। ਭਾਈ ਉੱਥੇ ਅਸੀਂ ਚਲੇ ਗਏ, ਮੈਂ ਇਕੱਲਾ ਚਲਾ ਗਿਆ। ਮੈਂ ਪੁੱਛਿਆ ਵੀ, ਮੈਂ ਕਿਹਾ ਦੱਸੋ, ਕਹਿੰਦੇ ਵੀ ਤੁਹਾਡਾ ਊਂ ਤਾਂ ਬਣਦਾ ਚਾਰ ਲੱਖ ਰੁਪਇਆ ਬਣਾਈ ਬੈਠੇ ਵਿਆਜ ਪਾ ਕੇ, ਤੁਸ ਤੁਸੀਂ ਇੱਕ ਲੱਖ ਅਤੇ ਪੱਚੀ ਹਜ਼ਾਰ ਭਰ ਦਿਓ। ਮੈਂ ਕਿਹਾ ਯਾਰ ਇਹ ਤਾਂ ਪੈਸੇ ਬਹੁਤ ਜ਼ਿਆਦੇ ਆ, ਤਿੰਨ ਲੱਖ ਇਕਵੰਜਾ ਹਜ਼ਾਰ ਤਾਂ ਤੁਹਾਡੇ ਲਈ ਗਿਆ ਅਤੇ ਚਾਰ ਲੱਖ ਰੁਪਈਆ ਤੁਸੀਂ ਹੋਰ ਬਣਾਈ ਬੈਠੇ ਆ, ਅਤੇ ਅਸੀਂ ਇੰਨੇ ਪੈਸੇ ਕਿੱਥੋਂ ਭਰਾਂਗੇ? ਕਹਿੰਦੇ ਨਹੀਂ ਬਾਈ, ਇਹ ਤਾਂ ਤੁਹਾਨੂੰ ਦੇਣੇ ਪੈਣੇ। ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਮੈਂ ਉੱਥੋਂ ਮੁੜਿਆ ਆ। ਪਰ ਬਾਈ ਉੱਥੇ ਉੱਥੇ ਦੁਖੀ ਇੰਨੀ ਦੁਨੀਆ ਜਾਂਦੀ ਹੈ ਨਾ, ਜਿੰਨੀ ਤੁਸੀਂ ਵੇਖ ਰਹੇ ਹੋ, ਇੰਨੀ ਦੁਨੀਆ ਉੱਥੇ ਸੀਗੀ ਕਚਹਿਰੀਆਂ ਦੇ ਵਿੱਚ। ਯਾਨੀ ਦੁਖੀ ਤੋਂ ਦੁਖੀ ਕੋਈ ਬਜ਼ੁਰਗ ਇਹਨਾਂ ਦੇ ਪੈਰੀ ਹੱਥ ਲਾਉਣ ਤਾਂ ਹੀ ਜਾਂਦੇ ਆ, ਕਹਿੰਦੇ ਬਾਈ ਸਾਡਾ ਖਹਿੜਾ ਛੱਡੋ ਤੇ ਤੁਸੀਂ ਆਪਦੇ ਸਾਥੋਂ ਪੈਸੇ ਲੈ ਲਓ, ਪਰ ਮੂਲ ਮੂਲ ਲੈ ਲਓ, ਵਿਆਜ ਸਾਨੂੰ ਛੱਡ ਦਿਓ। ਸਾਰੇ ਐਂ ਹੀ ਕਹਿੰਦੇ ਆ ਵੀ ਐਂ ਨਹੀਂ ਕਹਿੰਦਾ ਸਾਨੂੰ ਜੋ ਤੁਹਾ ਤੁਹਾਡੇ ਤੋਂ ਪੈਸੇ ਲਏ ਅਸੀਂ ਅਤੇ ਅਸੀਂ ਉਹ 'ਚੋਂ ਛੁਡਾਉਣੇ ਆ, ਵੀ ਮੂਲ ਮੂਲ ਲੈ ਲਓ ਅਤੇ ਵਿਆਜ ਛੱਡ ਦਿਓ। ਪਰ ਇਹ ਸਭ ਆਪਣਾ ਝਾਂਸਾ ਦੇ ਕੇ ਲੋਕਾਂ ਨੂੰ ਉੱਥੇ ਸੱਦਦੇ ਆ, ਹੱਥ ਪਾਉਂਦੇ ਕੁਛ ਨਹੀਂ ਪਾਉਂਦੇ। ਮੈਂ ਤਾਂ ਬਾਈ ਫਿਰ ਉੱਥੋਂ ਵਾਪਸ ਆ ਗਿਆ ਅਤੇ ਬਾਕੀ ਕੋਈ ਚੱਕਰ ਨਹੀਂ, ਜਿਵੇਂ ਹੋਊਗਾ ਵੇਖੀ ਜਾਊ, ਦੁਕਾਨ 'ਤੇ ਆਉਣਗੇ ਅਤੇ ਆਪਾਂ ਸੈਟਲਮੈਂਟ ਕਰਾਂਗੇ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੁਹਾਨੂੰ ਇੱਕ ਪੱਚੀ ਹੋਣ ਦੇਣਾ ਅਤੇ ਫਿਰ ਜਿੱਥੇ ਅੱਗੇ ਗਿਆਰਾਂ ਮਹੀਨੇ ਹੋ ਗਏ ਅਤੇ ਉੱਥੇ ਤਾਂ ਮੈਂ ਵੇਖਿਆ ਪੰਜਾਂ ਪੰਜਾਂ ਸਾਲ ਵਾਲੇ ਵਿੱਚ ਤੁਰੇ ਫਿਰਦੇ ਸੀਗੇ। ਅਤੇ ਸੱਚ ਪੰਜ ਸਾਲ ਵਾਲੇ ਬੰਦੇ ਦੀ ਪੰਜ ਸਾਲ ਵਾਲੇ ਬੰਦੇ ਦੇ ਪੈਸੇ ਘੱਟ, ਸਾਢੇ ਚਾਰ ਲੱਖ ਦਾ ਲੋਨ ਅਤੇ ਪੈਂਤੀ ਹਜ਼ਾਰ ਰੁਪਈਆ। ਮੈਂ ਉਹਨਾਂ ਨੂੰ ਪੁੱਛਿਆ ਬਾਈ ਤੁਸੀਂ ਕਿੰਨੇ ਦਿੱਤੇ ਆ ਅਤੇ ਕਿੰਨੇ ਦੇਣੇ ਆ? ਉਹ ਕਹਿੰਦਾ ਬਾਈ ਜੀ ਸਾਡੇ ਇੰਨੇ ਇੰਨੀਆਂ ਕਿਸ਼ਤਾਂ ਗਈਆਂ ਵਾਂ ਅਤੇ ਇੰਨੇ ਪੈਸੇ ਬਣਾਉਂਦੇ ਆ। ਮੈਂ ਕਿਹਾ ਯਾਰ ਮੈਨੂੰ ਗਿਆਰਾਂ ਮਹੀਨੇ ਹੋਏ, ਮੈਨੂੰ ਪੱਚੀ ਹਜ਼ਾਰ ਵੱਧ ਦੱਸੀ ਜਾਂਦੇ ਆ। ਕਹਿੰਦਾ ਐਵੇਂ ਲੱਗੀ ਪੱਬੀ ਲਾਉਂਦੇ ਆ, ਕਹਿੰਦਾ ਬਾਈ। ਅਤੇ ਉਹਨਾਂ ਦਾ ਜਿਹਨੇ ਪੈਂਤੀ ਹਜ਼ਾਰ ਅਤੇ ਮੇਰਾ ਇੱਕ ਪੱਚੀ ਸੀ ਅਤੇ ਉਹਨਾਂ ਦਾ ਨੱਬੇ ਹਜ਼ਾਰ ਰੁਪਈਏ ਦੇ ਵਿੱਚ ਜਾਣੀ ਰਾਜੀਨਾਮਾ ਹੋ ਗਿਆ, ਨਾਲੇ ਉਹਨਾਂ ਨੇ ਕਿਸ਼ਤਾਂ ਦੇਣੀਆਂ ਸੀ। ਅਤੇ ਮੈਂ ਆਖਿਆ ਚੱਲ ਕੋਈ ਨਾ ਬਾਈ, ਮੈਂ ਤਾਂ ਇੱਕ ਇੱਕ ਕਿਸ਼ਤ ਦੇ ਵਿੱਚ ਮੈਂ ਸਾਰੇ ਆ ਪੈਸੇ ਦੇ ਦੂੰਗਾ ਤੁਹਾਨੂੰ ਅਤੇ ਤੁਸੀਂ ਘਟਾਓ। ਕਹਿੰਦਾ ਨਹੀਂ, ਅਸੀਂ ਘਟਾ ਨਹੀਂ ਸਕਦੇ। ਅਤੇ ਅਸੀਂ ਆ ਗਏ ਵਾਪਸ, ਜੋ ਹੋਊਗਾ ਜਿਵੇਂ ਹੋਊਗਾ ਵੇਖੀ ਜਾਊਗਾ। ਇਹ ਐਡਾ ਐਡੇ ਇਹਨਾਂ ਦੀ ਗੁੰਡਾਗਰਦੀ ਹੈ ਬਾਈ, ਡਰਦਿਆਂ ਨੂੰ ਡਰਾਉਂਦੇ ਆ। ਜੇ ਕਿਸੇ ਦਾ ਲੋਨ ਹੋਇਆ ਨਾ ਤਾਂ ਡਰੋ ਨਾ, ਕੁਛ ਨਹੀਂ ਹੁੰਦਾ, ਕੋਈ ਬੰਬ ਨਹੀਂ ਡਿੱਗਣ ਲੱਗਾ, ਕਿਉਂਕਿ ਇਕੱਲੇ ਆਪਣੇ ਚੈੱਕ ਹੀ ਦਿੱਤੇ ਹੁੰਦੇ ਆ ਅਤੇ ਜਮ੍ਹਾਂ ਰਜਿਸਟਰੀਆਂ। ਅਤੇ ਜੇ ਆਪਾਂ ਕਹਿ ਦਈਏ ਨਾ ਵੀ ਮੈਂ ਪੈਸੇ ਲਏ ਆ, ਉੱਥੇ ਪਤਾ ਲੱਗਦਾ ਜਾ ਕੇ ਅੱਧੇ ਪੰਜਾਬ ਦੇ। ਅਤੇ ਕਿਉਂਕਿ ਮਹਿੰਗਾਈ ਦਾ ਯੁੱਗ ਆ ਬਾਈ, ਹਰ ਹਰ ਇੱਕ ਬੰਦੇ ਨੂੰ ਪੈਸੇ ਦੀ ਲੋੜ ਹੁੰਦੀ ਆ। ਅਤੇ ਡੁੱਬਦਾ ਬੰਦਾ ਕਬੀਲਦਾਰੀ ਚਲਾਉਣ ਲੱਗਿਆ ਬੰਦਾ ਕੀ ਨਹੀਂ ਕਰਦਾ, ਸਭ ਕੁਛ ਹੀ ਕਰਨਾ ਪੈਂਦਾ ਹੈ ਨਾ। ਅਤੇ ਬਾਕੀ ਜਿਹੜੇ ਇਨਸਾਨ ਪੱਕੀ ਪਕਾਈ ਖੀਰ ਦੇ ਮਾਲਕ ਬਣ ਕੇ ਬਹਿ ਜਾਂਦੇ, ਕਹਿਣ ਦਾ ਮਤਲਬ ਸਰਦੇ ਵਰਦੇ ਹੁੰਦੇ, ਉਹਨਾਂ ਨੂੰ ਨਹੀਂ ਲੋੜ ਹੁੰਦੀ। ਨਹੀਂ ਤਕਰੀਬਨ ਪੱਚੀ ਪਰਸੈਂਟ ਜੇ ਲੋਕ ਤਕੜੇ ਆ ਤਾਂ ਪਝੱਤਰ ਪਰਸੈਂਟ ਪਝੱਤਰ ਪਰਸੈਂਟ ਗਰੀਬ ਕਹਿ ਨੋਰਮਲ ਕਹਿ ਸਕਦੇ ਹਾਂ, ਕਿਉਂ ਪੈਸੇ ਧੇਲੇ ਦੀ ਲੋੜ ਹੁੰਦੀ ਆ। ਅਤੇ ਇਹ ਇਹ ਇਹਨਾਂ ਦਾ ਐਡਾ ਕੁੱਤਾ ਕੰਮ ਆ, ਕੁੱਤਾ ਕਾਨੂੰਨ ਆ, ਡੁੱਬਦੇ ਨੂੰ ਡੁਬਾਉਂਦੇ ਆ। ਬਾਕੀ ਆਪਾਂ ਸਾਰੇ ਵਧਾਈ ਦੇ ਪਾ ਪਾਤਰ ਹਾਂ ਅਤੇ ਵੀਡੀਓ ਵੇਖਿਆ ਕਰੋ ਸਾਰੀ, ਕਿਉਂਕਿ ਪੰਦਰਾਂ ਹਜ਼ਾਰ ਤੋਂ ਆਪਣੇ ਉੱਪਰ ਸਬਸਕ੍ਰਾਈਬਰ ਹੋ ਗਏ ਆ ਅਤੇ ਚੈਨਲ ਆਪਣਾ ਜਾ ਰਿਹਾ ਚੜ੍ਹਦੀ ਕਲਾ ਵਿੱਚ। ਅਤੇ ਤੁਹਾ ਤੁਹਾਨੂੰ ਸਾਰਿਆਂ ਨੂੰ ਕਾਂਗਰੂ ਕਾਂਗਰੂਲੇਸ਼ਨ ਅਤੇ ਸਾਰਿਆਂ ਦਾ ਮੈਂ ਧੰਨਵਾਦੀ ਹਾਂ। ਪਰਮਾਤਮਾ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਤੁਸੀਂ ਹੱਸਦੇ ਵੱਸਦੇ ਰਹੋ, ਤੁਹਾਡੇ ਪਰਿਵਾਰ ਹੱਸਦੇ ਵੱਸਦੇ ਰਹਿਣ। ਸੋ ਇਹ ਆਪਾਂ ਕਰਨੀ ਸੀ ਅੱਜ ਗੱਲਬਾਤ, ਅਤੇ ਜੇ ਗੱਲਬਾਤ ਚੰਗੀ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਨੂੰ ਵੀ ਬਹੁਤ ਫੋਨ ਆਉਂਦੇ ਰਹੇ ਇਹਨਾਂ ਦੇ, ਅਸੀਂ ਐਂ ਕਰ ਦਿਆਂਗੇ, ਅਸੀਂ ਤੁਹਾਡੇ ਘਰ ਦੇ ਮੂਹਰੇ ਪੋਸਟਰ ਲਾ ਦਿਆਂਗੇ। ਮੈਂ ਤਾਂ ਕਹਿ ਤਾ ਬਾਈ ਜੋ ਹੁੰਦਾ ਤੁਸੀਂ ਕਰੋ, ਜੋ ਤੁਹਾਡੀ ਕਾਨੂੰਨੀ ਕਾਰਵਾਈ ਹੁੰਦੀ ਤੁਸੀਂ ਕਰੋ। ਪਰ ਉੱਥੇ ਮੈਂ ਵੇਖਿਆ, ਉੱਥੇ ਤਾਂ ਲੋਕ ਡਾਊਨ ਵੇਲੇ ਦੇ ਲੋਕਾਂ ਨੇ ਪੈਸੇ ਦੇਣੇ ਆ, ਉਹਨੇ ਵੀ ਸਾਡੇ 'ਤੇ ਕੋਈ ਕੇਸ ਨਹੀਂ ਕੀਤਾ, ਬਸ ਆਹ ਚਿੱਠੀਆਂ ਹੀ ਘੱਲੀ ਜਾਂਦੇ ਆ। ਅਤੇ ਬਾਕੀ ਕੋਈ ਇਹਨਾਂ ਦੇ ਕੋਈ ਕੋਈ ਇਹੋ ਜਿਹਾ ਇਨਸਾਨ ਨਹੀਂ ਹੁੰਦਾ ਜੋ ਪੈਸੇ ਰੱਖੇ। ਹਰ ਇੱਕ ਇਨਸਾਨ ਇਹਨਾਂ ਦੇ ਪੈਸੇ ਮੋੜਨਾ ਚਾਹੁੰਦਾ, ਪਰ ਇਹਨਾਂ ਦਾ ਵੱਧ ਵਿਆਜ ਕਰਕੇ, ਵਿਆਜ ਦੀਆਂ ਦਰਾਂ ਵੱਧ ਕਰਕੇ ਅਤੇ ਬੈਂਕ ਦੇ ਵਿੱਚ ਘਪਲੇ ਕਰਦੇ ਆ, ਚੈੱਕ ਬਾਉਂਸ ਕਰਦੇ ਆ, ਉਹ ਖਰਚੇ ਕਰਕੇ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਜ਼ਾਰ ਰੁਪਈਆ ਇੱਕ ਕਿਸ਼ਤ ਮਗਰ ਵੱਧ ਆ ਅਤੇ ਉਹ ਛੱਤੀ ਹਜ਼ਾਰ ਰੁਪਈਏ ਦਾ ਉਹ ਫਰਕ ਪੈ ਗਿਆ, ਯਾਨੀ ਡੁੱਬਦੇ ਨੂੰ ਡੁਬਾਉਂਦੇ ਆ, ਪੰਜਾਬੀ ਪੰਜਾਬੀ ਨੂੰ ਮਾਰੀ ਜਾਂਦੇ ਆ। ਅਤੇ ਬਚਾਉਣ ਵਾਲਾ ਇੱਥੇ ਕੋਈ ਕਰਮਾਂ ਵਾਲਾ ਕੋਈ ਵਿਰਲਾ ਹੀ ਹੋਊਗਾ, ਨਹੀਂ ਤਾਂ ਬਈ ਕੋਈ ਨਹੀਂ ਇੱਥੇ ਕਿਸੇ ਦਾ ਬੇਲੀ। ਜੇ ਕਿਸੇ ਨੇ ਪੈਸੇ ਦੇਣੇ ਵੀ ਆ ਤਾਂ ਬਾਹਲੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਕੁਛ ਨਹੀਂ ਹੁੰਦਾ ਯਾਰ, ਜੋ ਹੋਊਗਾ ਉਹ ਵੇਖੀ ਜਾਊ।
ਅਤੇ ਬਾਕੀ ਕਈ ਸੋਚਦੇ ਆਤਮ ਹੱਤਿਆ ਕਰ ਲਾਂਗੇ, ਦੁਖੀ ਹੋਏ ਘਰਾਂ ਦੇ ਵਿੱਚ, ਕਿਉਂਕਿ ਮੁਸੀਬਤਾਂ, ਬਿਮਾਰੀਆਂ, ਖਰਚੇ ਬਹੁਤ ਜ਼ਿਆਦੇ ਆ, ਕਿਉਂਕਿ ਬੰਦਾ ਸੌ ਪਾਸੇ ਹੱਥ ਮਾਰਦਾ, ਉੱਧਰੋਂ ਇਹ ਕਰਦੇ ਆ ਦੁਖੀ। ਅਤੇ ਹੁਣ ਤੋਂ ਵੇਖਿਆ ਜਾਵੇ, ਦੇਣਾ ਤਾਂ ਇਹਨਾਂ ਦਾ ਮੈਂ ਸੀਗਾ ਤਕਰੀਬਨ ਢਾਈ ਕੁ ਲੱਖ ਰੁਪਈਆ, ਅਤੇ ਬਣਾਈ ਬੈਠੇ ਸੀ ਵਿਆਜ ਪਾ ਪਾ ਕੇ ਇਹ ਗਿਆਰਾਂ ਮਹੀਨਿਆਂ ਬਾਅਦ ਚਾਰ ਲੱਖ ਰੁਪਈਆ ਵਿਆਜ ਪਾ ਕੇ ਢਾਈ ਲੱਖ ਬਣਦਾ ਸੀਗਾ, ਮੂਲ 'ਚੋਂ ਰਹਿੰਦਾ ਸੀ ਮੇਰਾ ਲੱਖ ਰੁਪਈਆ ਅਤੇ ਬਣਾਈ ਬੈਠੀ ਇਹ ਚਾਰ ਲੱਖ। ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਤੁਸੀਂ ਢਾਈ ਲੱਖ ਰੁਪਈਆ ਵਿਆਜ ਦਾ ਹੀ ਪਾ ਦਿਓ? ਪਰ ਸਭ ਇਹਨਾਂ ਦੀ ਢਕਵੰਜ ਆ, ਪੈਸੇ ਵੱਧ ਬਣਾ ਕੇ ਫਿਰ ਕਹਿ ਦੇਣਗੇ ਤੁਹਾਨੂੰ ਇੰਨੇ ਅਸੀਂ ਲੈਸ ਕਰਤੇ, ਇੰਨਾ ਅਸੀਂ ਤੁਹਾਨੂੰ ਡਿਸਕਾਊਂਟ ਦੇ ਤਾ, ਅਤੇ ਕਿਉਂਕਿ ਲੋਕ ਪੈਸੇ ਭਰ ਦੇਣਗੇ। ਪਰ ਜਦੋਂ ਇਹਨਾਂ ਨੂੰ ਪੈਸੇ ਮਿਲਦੇ ਦਿੰਦੇ ਨਾ, ਫਿਰ ਤਾਂ ਇਹ ਮੂਲ ਦੇ ਵਿੱਚੋਂ ਹੀ ਛੱਡ ਦਿੰਦੇ ਆ। ਠੀਕ ਹੈ ਜੀ, ਇੰਨੀਆਂ ਕੁ ਆਪਾਂ ਕਰਨੀਆਂ ਹੀ ਗੱਲਾਂ ਬਾਤਾਂ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਆਪਾਂ ਕਿਸੇ ਹੋਰ ਨਵੇਂ ਟੋਪਿਕ ਦੇ ਨਾਲ, ਚੰਗੀ ਸੋਚ ਦੇ ਨਾਲ, ਚੰਗੀ ਗੱਲਬਾਤ ਦੇ ਨਾਲ। ਧੰਨਵਾਦ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।